ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਤਿੰਨ ਐਨੀਮਲ ਲੈ ਕੇ ਆਏ ਹਾਂ, ਦੋ ਸੂਏ ਸਵਾਏ ਆ ਜੀ, ਇੱਕ ਗੱਭਣ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾ ਬਾਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ।
ਠੀਕ ਆ ਬਾਈ, ਪਿਛਲੀ ਵੀਡੀਓ ਵਾਲਾ ਸਾਰਾ ਮਾਲ ਵਹਿ ਗਿਆ ਜੀ?
ਹਾਂ ਹਾਂ ਬਾਈ।
ਠੀਕ ਆ ਜੀ। ਇੱਕ ਨੰਬਰ ਤੋਂ ਬਾਈ ਸੂਈ ਸਵਾਈ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਬਾਈ ਰੀਜਨਲ ਤੀਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਜੀ ਇਹ?
ਇਹ ਕੱਲ ਸਵੇਰੇ ਸੂਈ ਹੈ ਬਾਈ। ਸੋ ਜਮਾਂ ਜਮਾਂ ਓਕੇ ਆ ਬਾਈ।
ਜੇਰ ਡਨ ਆ ਜੀ? ਬੱਚਾ ਕੀ ਦਿੱਤਾ ਜੀ?
ਵੱਛੀ ਆ, ਬਾਹਲੀ ਚੰਗੀ ਵੱਛੀ ਆ ਬਾਈ।
ਕਿਹੜੇ ਸੀਮਨ ਦੀ ਹੈ ਜੀ?
ਯਾਰ ਮਾਲਕਾਂ ਨੇ ਦੱਸਿਆ ਕਿ ਹੈ ਤਾਂ ਚੰਗਾ ਟੀਕਾ ਭਰਾਇਆ ਵਾ, ਤੇ ਵੱਛੀ ਦੱਸਦੀ ਆ ਵੀ ਜਾਣੀ ਕਿ ਚੰਗੇ ਟੀਕੇ ਦੀ ਆ ਯਾਰ।
ਠੀਕ ਹੈ ਜੀ। ਖੁਦ ਹੀ ਦੱਸਦੀ ਹੈ ਜੀ।
ਹਾਂ, ਚੰਗੇ ਦੀ ਆ। ਬਾਕੀ ਇਹਦੇ ਜੇ ਜਰਸੀ ਭਰਾ ਲਓਗੇ ਤਾਂ ਜਰਸੀ ਦੇ ਬੱਚੇ ਚੰਗੇ, ਪਰ ਜਿਹੜੀ ਐਚ ਐਫ ਦੇ ਏਡੇ ਚੰਗੇ ਦਿੱਤੇ।
ਐਚ ਐਫ ਦਾ ਪੂਰਾ ਇੱਕ ਪਰਸੈਂਟ ਵੀ ਸਾਹੀਵਾਲ ਦਾ ਵਿੱਚ ਘਰ ਨਹੀਂ ਆਇਆ ਜੀ, ਪਿਓਰ ਜਮਾ ਟੀਕਾ।
ਹਾਂ,
ਬਾਕੀ ਕੁਆਲਿਟੀ ਚੈੱਕ ਕਰ ਲਓ ਜੀ ਬੱਚੀ ਦੀ, ਦੇਖ ਸਕਦੇ ਹੋ, ਅੰਤ ਕੋਈ ਨਹੀਂ, ਸੌ ਦੀ ਸੌ ਪਰਸੈਂਟ ਬਰੀਡ ਵਾਈਜ਼ ਚੰਗੀ ਆ ਜੀ। ਓਨੇ ਦੀ ਬੱਚੀ ਆ ਤੇ ਓਨੇ ਦੀ ਗਾਂ ਹੈ ਬਾਈ।
ਉਹਨੇ ਦੀ ਗਾਂ।
ਜਿੱਦੇ ਇਹ ਚਾਰ ਮਹੀਨਿਆਂ ਨੂੰ ਤਿਆਰ ਹੋ ਗਈ ਤੇ ਬੱਚੀ ਲੱਭੀ ਨਹੀਂ ਤੇ ਹੋਣੀ ਤੇ ਸਿਆਲ ਜਾਣਾ ਚੜ੍ਹ ਉਦੋਂ ਨੂੰ ਬਾਈ।
ਹਾਂ
ਹੁਣ ਜਿਹੜਾ ਭਾਂਡੇ ਵਾਲਾ ਬੋਲਾ ਕਿੰਨਾ ਤਿਆਰ ਆ ਜੀ?
ਬਾਈ, ਕਹਿਣ ਨੂੰ ਭਾਵੇਂ ਬਾਰਾਂ ਕੁ ਵਾਲਾ, ਸਹੀ ਜਿਹੜਾ ਨੌ ਕਿੱਲੋ ਆ।
ਜੋਕ ਕੇ ਦੇ ਦਾਂਗੇ?
ਜੋਖ ਕੇ ਦੇ ਦਾਂਗੇ ਬਾਈ, ਹਜੇ ਪੂਰੀ ਚੰਗੀ ਤਰ੍ਹਾਂ ਸਾਫ਼ ਨਹੀਂ ਕੀਤੀ ਗੀ, ਅੱਜ ਤੜਕੇ ਜਾਣੀ ਕਿ ਵਾਹਵਾ ਰੈਲੀ ਕਰਤੀ ਸੀ ਵੈੜ।
ਠੀਕ ਆ ਜੀ, ਠੀਕ ਆ ਬਾਈ।
ਹਾਂ, ਤੇ ਬਾਹਲਾ ਨਹੀਂ, ਦੁੱਧ ਪੰਦਰਾਂ ਸੋਲਾਂ ਕਿੱਲੋ ਵਾਲੀ ਵੈੜ ਹੈਗੀ ਆ। ਬਾਕੀ ਚੁਆਈ ਚੂਈ ਦੀ, ਠੰਡੀ ਸੀਲ ਦੀ ਫੁੱਲ ਗਾਰੰਟੀ।
ਪੰਦਰਾਂ ਸੋਲਾਂ ਕਿਲੋ Full guarantee.
ਹਾਂ
ਠੀਕ, ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਤੀਜਾ ਸੂਈ ਆ ਜੀ, ਕੱਲ ਸੁਬਾਹ ਦੀ ਸੂਈ ਆ, ਬੱਚਾ ਮਗਰ ਟੌਪ ਦੀ ਵੱਛੀ ਆ ਜੀ। ਬਾਕੀ ਗਰਮੀਆਂ ਦਾ ਤੋਹਫਾ ਜੀ, ਦੁੱਧ ਇਹਨਾਂ ਦਾ ਮੱਝਾਂ ਲੱਗੀ ਹੋਣਾ ਨੌ ਕਿਲੋ ਬਾਈ, ਨੌ ਕਿਲੋ ਬੋਲਾ ਨੈਟ ਰੈਡੀ ਆ।
ਹਾਂ ਬਾਈ,
ਚਵਾਈ ਦੋ ਟਾਈਮ ਕਰ ਲਿਓ, ਚਾਰ ਕਰ ਲਿਓ, ਛੇ ਕਰ ਲਿਓ, ਉਹ ਤੁਹਾਡੀ ਇੱਛਾ, ਆਪਦੀ ਤਸੱਲੀ ਕਰ ਲਿਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ। ਬਾਈ ਦੱਸਦਾ ਕਿ ਚੌਦਾਂ ਪੰਦਰਾਂ ਕਿਲੋ ਦੁੱਧ ਪਾ ਜੂਗੀ ਪੋਲੇ ਜੇ ਹੱਥ ਨਾਲ। ਬਾਕੀ ਵੀਰੇ ਵਜਨ ਚ ਆ, ਇਹ ਤਾਜੀ ਸੂਈ ਕਰਕੇ ਲੱਗਦੀ ਆ। ਠੰਡੀ ਸੀਲ ਪੂਰੀ ਆ ਬਾਈ?
ਪੂਰੀ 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 ਬਾਈ, ਕੋਈ ਵਾਸਤਾ ਨਹੀਂ ਗਾ,
ਠੀਕ ਆ ਜੀ, ਸੀਲ ਸਲੱਗ ਕਰਮ ਵਾਲੀ ਪੂਰੀ ਆ, ਥਣਾਂ ਦੀ ਓਕੇ ਜਮਾ।
ਜਮਾਂ ਜਮਾਂ ਓਕੇ, ਭੂਰ ਨਹੀਂ ਛੱਟਾ ਨਹੀਂ ਬਾਈ, ਇੱਕ ਨੰਬਰ ਚਵਾਈ।
ਡਿਮਾਂਡ ਜਾਇਜ਼ ਜੀ ਬਾਈ ਇਹਦੀ?
ਪੰਜਾਹ ਹਜ਼ਾਰ ਦੀ ਵੈੜ ਦੇ ਦਾਂਗੇ ਮਾਰੋ ਕਰ।
ਹੋ ਜੂ ਲੈਸ ਜੀ? ਠੀਕ ਆ ਜੀ, ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਵਿੱਚੋਂ ਲੈਸ ਹੋ ਜੂਗੀ, ਜਿਹਨੂੰ ਪਸੰਦ ਆਊਗੀ।
ਦੋ ਕੁ ਦਿਨ ਵੈੜ ਸਾਂਭਗੀ, ਵੈੜ ਹੋਰ ਹੀ ਬਣ ਜਾਂਦੀ।
ਸਹੀ ਗੱਲ ਆ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ। ਅੱਗੇ ਵੀਰੇ ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਦੂਜਾ ਸੂਆ ਸੂਈ ਵੈੜ, ਇਹਨੂੰ ਹੋਏ ਸੂਈ ਨੂੰ ਦਸ ਬਾਰਾਂ ਦਿਨ ਸੂਈ ਨੂੰ।
ਠੀਕ ਆ ਜੀ, ਦਸ ਤੋਂ ਬਾਰਾਂ ਦਿਨ ਹੋ ਗਏ।
ਹਾਂ, ਇਸ ਟਾਈਮ ਬਾਰਾਂ ਕਿੱਲੋ ਦੁੱਧ ਦੇ ਹਾਜ਼ਰ ਆ।
ਠੀਕ ਆ ਬਾਈ। ਬੱਚਾ ਕੀ ਹੈ ਜੀ?
ਵੱਛਾ ਬਈ, ਮਿਲਦੀ ਬੱਚੇ ਤੇ।
ਮਗਰ ਬੱਚਾ। ਬਾਰਾਂ ਕਿਲੋ ਨੈਟ ਰੈਡੀ ਹੈ ਜੀ, ਥਣਾਂ ਦੀ ਓਕੇ ਹੈ ਜੀ?
ਹਾਂ, ਜਮਾਂ ਜਮਾਂ ਓਕੇ ਆ ਬਈ।
ਤੋਰ ਕੇ ਦਿਖਾ ਦੀ ਵੀਰ। ਸੂਆ ਦੂਜਾ ਸੂਈ ਆ ਜੀ।
ਦੂਜਾ ਸੂਈ ਆ, ਸੂਈ ਆ ਬਈ।
ਚੈੱਕ ਕਰ ਲਓ, ਬਾਰਾਂ ਕਿਲੋ ਨੈਟ ਦੁੱਧ ਤਿਆਰ ਆ ਜੀ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਛੇ ਚੋ ਲਿਓ, ਤਸੱਲੀ ਤੁਸੀਂ ਕਰਨੀ ਆ। ਥਣਾਂ ਦੀ ਓਕੇ ਆ, ਬੇਫਿਕਰ ਹੋ ਜਾਓ ਜੀ। ਬਾਕੀ ਅੰਗ ਇਹ ਵੀ ਕ੍ਰੋਸ ਆ ਜਾਂਦਾ ਬਈ। ਬੱਚਾ ਮਗਰ ਵੱਛਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ। ਹੱਥੀ ਚਵਾਈ ਵਾਲਾ ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ। ਬਾਕੀ ਚਾਰ ਹੀ ਥਣ, ਕੋਈ ਫੋਟ ਨਹੀਂ, ਸ਼ਾਂਖ ਨਹੀਂ, ਚੈੱਕ ਕਰ ਸਕਦੇ ਹੋ। ਠੰਡੀ ਸੀਲ ਵੀ ਪੂਰੀ ਆ ਜੀ। ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਇਹਦਾ ਮੁੱਲ ਛੱਤੀ ਹਜ਼ਾਰ।
ਹੋ ਜੂ ਲੈਸ ਜੀ?
ਕਰ ਦਿਆਂਗੇ ਮਾੜਾ ਮੋਟਾ।
ਇਹਦਾ ਮੁੱਲ ਛੱਤੀ ਹਜ਼ਾਰ ਰੁਪਿਆ, ਜਾਇਜ਼ ਡਿਮਾਂਡ, ਮਾਨਤਾਨ। ਇਹਦੀ ਕੀ ਡਿਟੇਲ ਆ? ਸੂਆ ਬਾਈ ਕਿੰਨਵਾਂ ਜੀ?
ਦੂਜਾ ਸੂਆ ਸੂਣੀ ਆ।
ਦਿਨ ਕਿੰਨੇ ਲੈਂਦੀ ਆ ਜੀ?
ਦਿਨ ਹਜੇ ਬਾਰਾਂ ਤੇਰਾਂ ਪਏ।
ਬਾਰਾਂ ਤੇਰਾਂ ਪਏ ਆ।
ਹਾਂ, ਜਮਾਂ ਜਮਾਂ ਹੈ, ਗੂੰਦ ਹੀ ਆਈ ਬਈ।
ਥਣਾਂ ਦੀ ਓਕੇ ਆ ਜੀ? ਤੇ ਬਾਈ ਸੈਂਗਾ ਮਾਰਦੀ ਮੂਰਦੀ ਦਾ ਜ਼ਿੰਮੇਵਾਰੀ ਹੈ।
ਭੋਰਾ ਵੀ ਨਹੀਂ ਬਾਈ, ਵੱਟਾ ਵੀ ਨਹੀਂ, ਭੋਰਾ ਵੀ ਨਹੀਂ ਕਰਦਾ।
ਠੀਕ ਹੈ ਜੀ।
ਹਾਂ
ਕੱਦ ਕਾਠ ਤੇ ਵਜਨ ਚੰਗਾ ਵੀਰੇ, ਪੂਰੇ ਚੰਗੇ ਵਜਨ ਦੀ।
ਹਾਂ
ਕਿੰਨਾ ਕੁ ਦੁੱਧ ਦਿੱਤਾ ਬਈ ਪਹਿਲੇ ਸੂਏ?
ਯਾਰ, ਬਾਰਾਂ ਤੇਰਾਂ ਕਿਲੋ ਮਾਲਕ ਨੇ ਦੱਸਿਆ ਉਹ ਦਿੱਤਾ, ਜਾਣੀ ਕਿ ਚੌਦਾਂ ਕਿਲੋ ਦੁੱਧ ਮੌਜ ਨਾਲ ਪਿਆ ਦੂਗੀ।
ਠੀਕ ਆ, ਹੋਊ ਮੱਝਾਂ ਵਰਗਾ ਹੀ। ਹੱਕ ਆ ਵੀਰੇ ਸਾਂਭੀ।
ਚੌਦਾਂ ਪਿਆ ਦੇ, ਪੰਦਰਾਂ ਪਿਆ ਦੇ, ਐਡੀ ਵੈੜ ਦੇ ਨਾਲ ਪਿਆ ਤੇ ਪਿਆਊ ਕਿਹੜੀ ਦਾ।
ਠੀਕ ਹੈ ਜੀ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਦਿਨ ਜ਼ਰੂਰ ਲੈ ਜਾਊਗੀ, ਹਜੇ ਕੱਚੀ ਆ ਵੀਰੇ।
ਹਾਂ,
ਤੇ ਜਦੋਂ ਫੁੱਲ ਤਿਆਰੀ ਚ ਹੋਈ, ਸੋਹਣਾ ਤੇ ਵੱਡਾ ਹਵਾਨਾ ਤਿਆਰ ਕੀਤਾ ਹੋਊਗਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ। ਤਿਆਰੀ ਤਾਂ ਹਜੇ ਕਰਮ ਵਾਲੀ ਨੇ ਸਟਾਰਟ ਹੀ ਕੀਤੀ। ਸ਼ਾਈਨਿੰਗ ਵਾਲੀ ਸਕਿਨ ਆ ਵੀਰੇ ਪੂਰੀ, ਚੈੱਕ ਕਰ ਸਕਦੇ ਹੋ ਤੁਸੀਂ। ਵਜਨ ਵਜੂਦ ਪੂਰਾ ਚੰਗਾ ਜੇ ਬਾਈ। ਤੇਰਾਂ ਚੌਦਾਂ ਇਹਨੇ ਨਾ ਦਿੱਤਾ ਤਾਂ ਫਿਰ ਦੇਣਾ ਵੀ ਕਿਹਨੇ ਆ। ਤੇ ਪਰ ਹੋਊ ਮੱਝਾਂ ਵਰਗਾ ਹੀ ਜਮਾ, ਸੰਘਣਾ ਪੂਰਾ, ਠੰਡੀ ਸੀਲ ਪੂਰੀ ਆ। ਇਹਦੀ ਡਿਮਾਂਡ ਵੀਰੇ?
ਇਹਦੀ ਫੋਨ ਤੇ ਕਰਨਾ ਹੈ, ਕੱਚੀ ਆ ਬਈ।
ਕੱਚੀ ਆ, ਹੋ ਜੂ ਲੈਸ ਜੀ?
ਹਾਂ, ਕਰ ਲਾਂਗੇ।
ਜਾਇਜ਼ ਡਿਮਾਂਡ ਜਮਾ। ਠੀਕ ਆ ਜੀ। ਜਿਨ੍ਹਾਂ ਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।